ਅਸੀਂ ਖੜੇ ਹਾਂ ਪਿੰਡ ਚੁਆੜਿਆਂ ਵਾਲੇ ਤੇ ਇਹ ਰਾਸ਼ਨ ਵਾਲੀ ਕਣਕ ਮਿਲ ਰਹੀ ਹੈ ਤੇ ਟਰਾਲੀ ਦੇ ਵਿੱਚ ਖੜਾ ਮੈਂ ਹੁਣ ਇਸ ਟਾਈਮ ਤੇ ਕਣਕ ਦੇ ਹਾਲਾਤ ਦੇਖ ਲਓ, ਤੁਹਾਨੂੰ ਵਿਖਾਣੇ ਆ ਥੱਲੇ ਹਾਲਾਤ ਕਣਕ ਦੇ। ਤੇ ਆਹ ਦੇਖ ਲਓ ਕਣਕ ਦੇ ਹਾਲਾਤ, ਆਹ ਦੇਖੋ ਪੱਟਿਆ ਨਹੀਂ ਪੱਟੀ ਜਾਂਦੀ, ਇੰਨੀ ਇੰਨੀ ਮਾੜੀ ਕਣਕ ਆਈ ਹੈ। ਇਹ ਰਾਸ਼ਨ ਵਾਲੀ ਕਣਕ ਹੈਗੀ ਹੈ ਬਾਈ ਜੀ, ਇਹ ਦੇਖ ਲਓ ਰਾਸ਼ਨ ਵਾਲੀ ਕਣਕ ਹੈ ਬਾਈ ਜੀ। ਇਹ ਚਵਾੜਿਆਂ ਵਾਲੀ ਪਿੰਡ 'ਚ ਟਰਾਲੀ ਖੜੀ ਹੈ ਇਸ ਟਾਈਮ ਗੁਰਦੁਆਰੇ ਦੇ ਨਾਲ। ਆਹ ਵੇਖੋ ਇੰਨੇ ਇੰਨੇ ਵੱਡੇ ਡਲੇ ਹੈਗੇ ਨੇ ਕਣਕ ਦੇ, ਇਹ ਹਾਲਾਤ ਨੇ, ਠੀਕ ਹੈ। ਤੇ ਇਧਰੋਂ ਹੋਰ ਵਿਖਾਣਾ ਤਾਂ ਆਹ ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ, ਤੈਂਦੀ ਵੀ ਨਹੀਂ ਕਣਕ ਇਹ, ਠੀਕ ਹੈ। ਤੇ ਇਹ ਬੇਗਾਂ ਵਾਲੀ ਕਣਕ ਦੱਸੀ ਜਾਂਦੇ ਨੇ। ਇਹ ਡਿਪੂ ਵਾਲਾ ਬਾਈ ਜਿਹੜਾ ਜਾਈ ਜਾਂਦਾ, ਠੀਕ ਹੈ। ਤੇ ਆਹ ਵੰਡਣ ਦੇ ਹਾਲਾਤ ਦੇਖ ਲਓ ਕਣਕ ਦੇ, ਆਹ ਕਣਕ ਵੰਡਣ ਦੇ ਹਾਲਾਤ ਵੇਖ ਲਓ, ਐਵੇਂ ਕਣਕ ਵੰਡੀ ਜਾਂਦੀ ਪਈ ਹੈ। ਤੇ ਆਹ ਦੇਖ ਲਓ, ਆਹ ਕੰਡੇ ਵਾਲਾ ਖੜਾ ਤੇ ਲਾਈਨ ਵੇਖ ਲਓ ਇਹਨਾਂ ਦੀ, ਸਾਰਾ ਕੁਝ ਧਿਆਨ ਨਾਲ ਵੇਖ ਲਓ। ਆਹ ਕਣਕ ਵੰਡਣ ਦੇ ਹਾਲਾਤ ਨੇ ਇਹਨਾਂ ਦੇ। ਲਾਈਵ ਹੀ ਚੱਲਾ ਆਪਣੀ ਤਾਂ। ਬਾਕੀ ਕਣਕ ਦੇ ਹਾਲਾਤ ਤੁਸੀਂ ਵੇਖ ਹੀ ਲੈਣੇ। ਆਹ ਦੇਖ ਲਓ ਕਿੱਡੇ ਕਿੱਡੇ ਵਿੱਚ ਡਲੇ ਨੇ, ਐਡੇ ਐਡੇ ਡਲੇ ਨੇ ਵਿੱਚ ਕਣਕ ਦੇ, ਪੱਟਿਆ ਹੀ ਨਹੀਂ ਪੈਂਦੇ। ਇੱਧਰ ਦੇਖੋ, ਆਹ ਦੇਖ ਲਓ,
ਆਹ ਦੇਖੋ, ਆਹ ਕਣਕ ਹੈ।
ਗੱਲ ਸੁਣ, ਤੁਹਾਨੂੰ ਕਿਸੇ ਨੇ ਕਿਹਾ ਹੈ?
ਠੀਕ ਹੈ।
ਵੀਡੀਓ ਬਣਾਉਣ ਦਾ ਕੀ ਮਤਲਬ ਹੈ? ਕਣਕ ਹੋਰ ਆਣੀ ਹੈ।
ਆਹ ਵੇਖੋ ਵੰਡਣ ਦਾ ਤਰੀਕਾ।
ਭਰ ਰਹੇ ਕੱਟੇ ਬਈ ਜੇਲ੍ਹ ਚੋਂ। ਇਹ ਮੁੰਡੇ ਨੂੰ ਉਹ ਖਾਲੀ ਕਰਾਇਆ ਗੱਟਾ ਬਈ ਮੈਂ।
ਸ਼ਾਂਤ ਸ਼ਾਂਤ ਸ਼ਾਂਤ। ਆਹ ਵੰਡਣ ਦਾ ਤਰੀਕਾ ਹੈਗਾ, ਆਹ ਆਹ ਵੰਡਣ ਦਾ ਤਰੀਕਾ ਹੈਗਾ।
ਯਾਰ ਤਰੀਕਾ ਤਾਂ
ਉੱਤੇ ਤਾਂ ਚੜੀ ਖੜੇ ਹੋ, ਵੇਖਾਂ ਇੱਕ ਬੰਦਾ ਲੈਂਦਾ ਤਾਂ ਯਾਰ।
ਉਹ ਡਿਪੂ ਵਾਲਾ ਗਿਆ ਹੁਣੇ ਬ- ਗੱਲ ਕਰਕੇ ਗਿਆ ਉਹ। ਤੇ ਆਹ ਦੇਖ ਲਓ ਬਾਈ ਜੀ, ਆਹ ਵੀ ਦੇਖ ਲਓ ਬਾਈ ਜੀ, ਆਹ ਕੰਡੇ ਵਾਲਾ ਖੜਾ ਥੱਲੇ, ਤੁਹਾਨੂੰ ਵਿਖਾਈ ਵੀ ਨਹੀਂ ਦੇ ਰਿਹਾ ਹੋਣਾ ਠੀਕ ਢੰਗ ਨਾਲ। ਤੇ ਕਣਕ ਵੀ ਤੁਸੀਂ ਵੇਖ ਲਈਏ।